ਹਾਂਜੀ।
ਡੀਪੂ ਹੋਲਡਰ ਐਸੋਸੀਏਸ਼ਨ ਅੰਮ੍ਰਿਤਸਰ ਸੋਲਾਂ ਐਸ ਇੱਕ ਦੇ ਪ੍ਰਧਾਨ ਸੁਰਿੰਦਰ ਮਹਾਜਨ ਆਪਣੇ ਸਾਥੀਆਂ ਸਮੇਤ ਨਗਰ ਨਿਗਮ ਦਫ਼ਤਰ ਵਿਖੇ ਪੁੱਜੇ ਅਤੇ ਉਹਨਾਂ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੂੰ ਸਨਮਾਨਿਤ ਕੀਤਾ। ਇਸ ਮੌਕੇ ਉਹਨਾਂ ਵੱਲੋਂ ਸਨਮਾਨਿਤ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਜਿਵੇਂ ਪ੍ਰਿਅੰਕਾ ਸ਼ਰਮਾ ਨੇ ਆਪਣੀ ਵਾਰਡ ਵਿੱਚ ਕੰਮ ਕੀਤੇ ਹਨ, ਉਵੇਂ ਹੀ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਪੂਰੇ ਸ਼ਹਿਰ ਦੇ ਸੰਪੂਰਨ ਵਿਕਾਸ ਕਾਰਜ ਕੀਤੇ ਜਾਣਗੇ। ਇਸ ਮੌਕੇ ਪ੍ਰਿਅੰਕਾ ਸ਼ਰਮਾ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸ਼ਹਿਰ ਦੇ ਹਰ ਇੱਕ ਵਾਰਡ ਦੇ ਵਿਕਾਸ ਲਈ ਵਚਨਬੱਧ ਹਨ ਅਤੇ ਕਿਸੇ ਵੀ ਸ਼ਹਿਰ ਵਾਸੀ ਨੂੰ ਕਾਰਪੋਰੇਟ ਦੇ ਸੰਬੰਧੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਕਦੇ ਵੀ ਮਿਲਿਆ ਜਾ ਸਕਦਾ ਹੈ। ਇਸ ਮੌਕੇ ਰੋਹਿਤ ਮਹਾਜਨ, ਰਾਜਕੁਮਾਰ, ਸੁਦੇਸ਼ ਸ਼ਰਮਾ, ਜੋਗਿੰਦਰਪਾਲ, ਰਿਤੇਸ਼ ਮਹਾਜਨ, ਸਤਪਾਲ ਅਰੋੜਾ ਸਮੇਤ ਮੈਂਬਰ ਮੌਜੂਦ ਸਨ।
ਸਾਰੇ ਮੈਂਬਰ ਸਾਡੇ ਜਿਹੜੇ ਆ ਇਕੱਠੇ ਹੋਏ ਸੀਗੇ, ਤਾਂ ਉਹ ਕਹਿੰਦੇ ਸੀ ਅਸੀਂ ਮੈਡਮ ਪ੍ਰਿਅੰਕਾ ਸ਼ਰਮਾ ਜੀ ਨੂੰ ਮਿਲਣਾ ਵਾ ਅਤੇ ਅਸੀਂ ਉਹ ਧੰਨਵਾਦ ਕਰਨ ਆਏ ਹਾਂ। ਅਤੇ ਅਸੀਂ ਇਹੀਓ ਚਾਹੁੰਦੇ ਹਾਂ ਵੀ ਇਹ ਜਿੱਦਾਂ ਆਪਣੇ ਇਲਾਕੇ ਦਾ ਕੰਮ ਕਰਦੇ ਆ ਅਤੇ ਸਾਰੇ ਸ਼ਹਿਰ ਦਾ ਹੀ ਇੱਦਾਂ ਕੰਮ ਕਰਨ, ਤਾਂ ਕਿ ਸਾਰਿਆਂ ਨੂੰ ਜਿਹੜਾ ਵਾ ਸਹੂਲਤ ਮਿਲੇ ਅਤੇ ਸਾਰੇ ਜਿਹੜਾ ਵਾ ਕਹਿਣ ਵੀ ਬਹੁਤ ਵਧੀਆ ਕੰਮ ਹੋ ਰਿਹਾ।